ਇਹ ਸੰਸਾਰ ਦੇ ਅੰਦਰ ਜੇ ਤੂੰ ਉਬਰਨਾ ਹੈ, ਜੇ ਤੂੰ ਬਚਣਾ ਹੈ, ਜੇ ਤੂੰ ਜੁੜਨਾ ਹੈ, ਜੇ ਤੂੰ ਨਿਜ ਘਰ ਦੇ ਅੰਦਰ ਭੁੱਲੇ ਹੋਏ ਭਟਕੇ ਹੋਏ ਨੇ ਵਾਪਸ ਮੁੜਨਾ ਹੈ, ਤੇ ਫਿਰ ਇੱਕ ਕੰਮ ਕਰ, ਨਾਮ ਜਪਿਆ ਕਰ, ਨਾਮ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਜਪ ਮਨ ਸਤ ਨਾਮ, ਸਦਾ ਸਤ ਨਾਮ। ਮਹਾਰਾਜ ਬਚਨ ਕਰਦੇ ਨੇ, ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ। ਜਿੱਥੇ ਜਿੱਥੇ ਵੀ ਹਰੀ ਪਰਮਾਤਮਾ ਵਾਹਿਗੁਰੂ ਜੀ ਦਾ ਸਿਮਰਨ ਹੋਇਆ ਨਾ, ਉਥੇ ਆਦੀਆਂ ਬੇਆਦੀਆਂ ਉਪਾਧੀਆਂ ਦਾ ਨਾਸ ਹੋ ਗਿਆ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਣਾ ਜਨ ਨਾਨਕ ਕੋ ਗੁਰ ਇਹ ਮਤ ਦੀਨੀ, ਜਪ ਹਰ ਭਵਜਲ ਤਰਨਾ। ਮਹਾਰਾਜ ਬਾਣੀ ਅੰਦਰ ਕਹਿੰਦੇ, ਜਪਹੁ ਤਾਂ ਏਕੋ ਨਾਮਾ, ਜਪਣਾ ਹੈ ਜੇ ਤੇ ਇੱਕ ਨਾਮ ਜਪ, ਇੱਕ ਨਾਮ, ਅਵਰ ਨਿਰਾਫਲ ਕਾਮਾ, ਹੋਰ ਤੇਰੇ ਕਾਰਜ ਨਿਫਲ ਨੇ। ਪਰਮਾਤਮਾ ਨੂੰ ਆਰਾਧ, ਉਹ ਪਰਮਾਤਮਾ ਦਾ ਨਾਮ ਜਿਹੜਾ ਹੈ ਉਹ ਤੈਨੂੰ ਤਾਰ ਦੇਵੇਗਾ, ਤੇਰੇ ਪਾਪ ਮੁਕਾ ਦੇਗਾ। ਕਿਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਘੋਰ ਦੁਖਯੰ ਅਨਕ ਹਤਯੰ ਜਨ ਦਰਿਦਰੰ ਮਹਾਬਖਿਆਦੰ ਮਿਟੰਤ ਸਗਲ ਸਮਰੰਤ ਹਰ ਨਾਮ ਨਾਨਕ ਜੈਸੇ ਕਾਸਟ ਭਸਮੰ ਕਰੋਤ। ਐਉ ਨਾਮ ਪਾਪਾਂ ਨੂੰ ਨਸ਼ਟ ਕਰ ਦੇਵੇਗਾ, ਦੁੱਖਾਂ ਨੂੰ ਨਸ਼ਟ ਕਰ ਦੇਵੇਗਾ। ਜਿਵੇਂ ਇੱਕ ਚਿੰਗਾੜੀ ਅਗਨੀ ਦੀ ਮਨਾ ਮੂਹੀ ਹਜ਼ਾਰਾਂ ਮਨਾ ਲੱਕੜਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਆ, ਨਾਮ ਦਾ ਇੱਕ ਕਤਰਾ ਤੇਰੇ ਹਿਰਦੇ ਵਿੱਚ ਵਸ ਗਿਆ ਤੇ ਪਾਪ ਨਾਸ ਹੋ ਜਾਣਗੇ। ਤੇਰੀ ਉਪਮਾ ਬਿਆਨ ਨਹੀਂ ਕੀਤੀ ਜਾਵੇਗੀ ਜਿਹਦੇ ਅੰਦਰ ਬਖਸ਼ਿਸ਼ ਦਾ ਨਾਮ ਦਾ ਕਤਰਾ ਵਸ ਗਿਆ।
ਮਹਾਰਾਜ ਮਿਹਰ ਕਰਦੇ, ਉਹ ਨਾਮ ਦਾ ਕਤਰਾ ਜਿਹਦੇ ਨਾਲ ਗੁਰਮੁਖ ਨੇ ਗੁਰੂ ਦੇ ਨਾਲ ਜੁੜ ਜਾਣਾ ਆ, ਜਿਹਨੂੰ ਮਹਾਰਾਜ ਕਹਿੰਦੇ ਕਿਨਕਾ ਏਕ ਜਿਸ ਜੀ ਬਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੈ, ਕਾਂਖੀ ਏਕੈ ਦਰਸ ਤੁਹਾਰੂ, ਨਾਨਕ ਉਨ ਸੰਗ ਮੋਹਿ ਉਧਾਰੋ। ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ। ਟਿਕਾਊ ਨਾਮ ਨਾਲੇ, ਉਹ ਨਾਮ ਜਿਨ੍ਹਾਂ ਜਪਿਆ ਜੁੜ ਗਏ। ਮਹਾਰਾਜ ਕਹਿੰਦੇ ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਜਿਨ੍ਹਾਂ ਨੇ ਐਸਾ ਪਾਪਾਂ ਦਾ ਵਿਨਾਸ਼ਕ, ਵਿਛੋੜੇ ਨੂੰ ਦੂਰ ਕਰਨ ਹਾਰਾ, ਪ੍ਰਭੂ ਵਿੱਚ ਅਭੇਦ ਕਰ ਦੇਣ ਵਾਲਾ, ਪ੍ਰਭੂ ਵਿੱਚ ਮਿਲਾ ਦੇਣ ਵਾਲਾ, ਇੱਕ ਰੂਪ ਬਣਾ ਦੇਣ ਵਾਲਾ ਐਸਾ ਨਾਮ ਜਿਨ੍ਹਾਂ ਨੇ ਨਹੀਂ ਚਿਤਵਿਆ, ਜਿਨ੍ਹਾਂ ਨੇ ਨਹੀਂ ਚਿੰਤਨ ਕੀਤਾ, ਜਿਨ੍ਹਾਂ ਨੇ ਨਹੀਂ ਜਪਿਆ, ਜਿਨੀ ਐਸਾ ਹਰ ਨਾਮ ਨਾ ਚੇਤਿਓ, ਜਿਨ੍ਹਾਂ ਨਹੀਂ ਜਪਿਆ, ਸੇ ਉਹ ਕਾਹੇ ਜਗ ਆਏ RAM ਰਾਜੇ। ਇਹ ਰਮੇ ਹੋਏ ਵਾਹਿਗੁਰੂ ਉਹ ਜਗਤ ਵਿੱਚ ਸਰੀਰ ਧਾਰਨ ਕਰਕੇ ਕਿਉਂ ਆਏ ਨੇ? ਕਿਉਂਕਿ ਸੰਸਾਰ ਵਿੱਚ ਆ ਮਨੁੱਖਾ ਸਰੀਰ ਧਾਰਨ ਕਰਕੇ ਆਉਣ ਦਾ ਕਾਰਨ ਸੀ ਨਾਮ ਜਪਣਾ। ਆਇਓ ਸੁਣਨ ਪੜਨ ਕੋ ਬਾਣੀ, ਨਾਮ ਵਿਸਾਰ ਲੱਗੇ ਅਨ ਲਾਲਚ। ਆਏ ਤਾਂ ਨਾਮ ਜਪਣ ਵਾਸਤੇ, ਬਾਣੀ ਪੜਨ ਵਾਸਤੇ ਸੀ, ਉਹਨੂੰ ਵਿਸਾਰ ਕੇ ਲੱਗੇ ਅਨ ਲਾਲਚ। ਬਿਰਥਾ ਜਨਮ ਪਰਾਨੀ, ਮਨੁੱਖਾ ਜਨਮ ਵਿਅਰਥ ਗਿਆ, ਜਨਮ ਬਿਰਥਾ ਜਾਤ। ਰੰਗ ਮਾਇਆ ਕੈ, ਔਰ ਮਾਇਆ ਦੇ ਹਾਵ ਭਾਵਾਂ ਵਿੱਚ ਜਨਮ ਵਿਅਰਥ ਗਿਆ ਚਲਿਆ। ਮਹਾਰਾਜ ਸਾਨੂੰ ਸਮਝਾਉਂਦੇ ਨੇ, ਸੰਖੇਪ ਕਰਾਂ, ਨਾਮ ਜਪ ਤੇ ਨਾਮ ਜਪੇਂਗਾ ਤੇ ਤੇਰੇ ਪੱਲੇ ਕੁਝ ਪੈਣਾ, ਜੀਵਨ ਤੇਰਾ ਸਫਲਤਾ ਦੇ ਸਹਿਤ ਹੋਣਾ ਨਾਮ ਜਪਣ ਨਾਲ। ਜਿਨ੍ਹਾਂ ਨੇ ਐਸੇ ਨਾਮ ਨੂੰ ਜਪਿਆ ਨਹੀਂ, ਮਹਾਰਾਜ ਸੱਚੇ ਪਾਤਸ਼ਾਹ ਕੈਸਾ ਨਾਮ, ਕਿੰਨੀ ਕੁ ਤਾਕਤ ਵਾਲਾ ਹੈ? ਤੇ ਫਿਰ ਮਹਾਰਾਜ ਬਚਨ ਕਰਦੇ, ਭਗਤ ਸਾਹਿਬ ਕਹਿੰਦੇ, ਗੋਬਿੰਦ ਗੋਬਿੰਦ ਸੰਗ ਨਾਮ ਦੇਉ ਮਨ ਲੀਨਾ। ਗਰੀਬ ਨਵਾਜ਼ ਬਚਨ ਕਰਦੇ, ਕਹਿੰਦੇ ਉਹ ਧਰਤੀ ਦਾ ਮਾਲਕ ਪਰਵਰਿਸ਼ ਕਰਨ ਵਾਲਾ, ਉਹਦੇ ਨਾਲ ਨਾਮਦੇਵ ਭਗਤ ਦਾ ਮਨ ਲੀਨ ਹੋ ਗਿਆ, ਇੱਕ ਮਿੱਕ ਹੋ ਗਿਆ, ਮਨ ਉਹਦਾ ਮਿਲ ਗਿਆ ਮਾਲਕ ਨੂੰ। ਨਾਮ ਵਿੱਚ ਗੋਬਿੰਦ ਗੋਬਿੰਦ ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੂ ਹੋਇਓ ਲਾਖੀਨਾ। ਨਾਮ ਵਿੱਚ ਇੰਨੀ ਤਾਕਤ, ਅੱਧੀ ਕੌਡੀ ਦਾ ਛੀਂਬਿਆਂ ਦੇ ਘਰ ਅੰਦਰ ਜਨਮਣ ਵਾਲਾ ਭਗਤ ਨਾਮਦੇਵ ਕਹਿੰਦੇ ਹੋਇਓ ਲਾਖੀਣਾ, ਲੱਖਾਂ ਵਾਲਾ ਹੋ ਗਿਆ, ਲੱਖਾਂ ਵਾਲਾ, ਲੱਖਾਂ ਪਤੀ, ਅਰਬਾਂ ਪਤੀ ਉਹਦੇ ਅੱਗੇ ਆ ਕੇ ਝੁਕਣ ਲੱਗ ਪਏ। ਆਢ ਦਾਮ ਕੋ ਛੀਪਰੂ ਹੋਇਓ ਲਾਖੀਨਾ, ਬੁੰਨਾ ਤੰਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਤਣੇ ਬੁਣਨ ਦਾ ਕੰਮ ਛੱਡ ਕੇ ਕਬੀਰ, ਜਿਹਨੂੰ ਕੋਈ ਜਾਣਦਾ ਨਹੀਂ ਸੀ, ਜਿਹਨੂੰ ਦੁਰਕਾਰਦੇ ਸਨ ਕਿ ਛੋਟੀ ਜਾਤੀ ਦਾ ਹੈ, ਕਹਿੰਦੇ ਉਹ ਤਿਆਗ ਕੇ ਪ੍ਰੀਤ ਚਰਨ ਕਬੀਰਾ, ਪਰਮਾਤਮਾ ਦੇ ਚਰਨਾਂ ਨਾਲ ਪ੍ਰੀਤੀ ਕੀਤੀ। ਉਹ ਨੀਚ ਕੁਲਾ ਜੋਲਾਹਾਰਾ ਭਇਓ ਗੁਣੀ ਗਹੀਰਾ, ਉਹ ਗੁਣਾਂ ਦਾ ਮਹਾਨ ਸਾਗਰ ਬਣ ਗਿਆ, ਦੁਨੀਆ ਉਹਦੇ ਅੱਗੇ ਝੁਕਣ ਲੱਗ ਪਈ। ਨੀਚ ਕੁਲਾ ਜੋਲਾਹਰਾ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੂਰ ਨੀਤ ਤਿਨ ਤਿਆਗੀ ਮਾਇਆ। ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਉਸ ਨੇ ਪਰਮਾਤਮਾ ਦਾ ਨਾਮ ਜਪਿਆ ਰਵਿਦਾਸ ਜੀ ਨੇ, ਤੇ ਕਹਿੰਦੇ ਭਗਤ ਰਵਿਦਾਸ ਜੀ ਪ੍ਰਗਟ ਹੁਆ ਸਾਧ ਸੰਗ, ਉਹਦੇ ਹਿਰਦੇ ਵਿੱਚ ਸਤ ਸੰਗਤ ਕਰਦਿਆਂ ਹੋਇਆਂ ਪਰਮਾਤਮਾ ਅੰਦਰ ਪ੍ਰਗਟ ਹੋ ਗਿਆ। ਪ੍ਰਗਟ ਹੋਇਆ ਸਾਧ ਸੰਗ ਹਰ ਦਰਸ਼ਨ ਪਾਇਆ, ਪ੍ਰਤੱਖ ਪਰਮਾਤਮਾ ਦੇ ਦੀਦਾਰ ਪਏ। ਪ੍ਰਗਟ ਹੁਆ ਸਾਧ ਸੰਗ ਹਰ ਦਰਸ਼ਨ ਪਾਇਆ। ਸੈਨ ਨਾਈ ਬੁੱਧਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਬਸਿਆ ਪਾਰ ਬ੍ਰਹਮ ਸੋ ਭਗਤਾ ਮੈਂ ਗਣਿਆ। ਇਹ ਬਿਧ ਸੁਣ ਕੈ ਜਾਟਰੋ ਉਠ ਭਗਤੀ ਲਾਗਾ। ਭਗਤ ਧੰਨਾ, ਇਹ ਬਿਧ ਸੁਣ ਕੈ ਜਾਟਰੂ ਉਠ ਭਗਤੀ ਲਾਗਾ। ਮਿਲੇ ਪ੍ਰਤੱਖ ਗੁਸਈਆ ਧੰਨਾ ਵੱਡ ਭਾਗਾ। ਮਹਾਰਾਜ ਕਹਿੰਦੇ ਨਾਮ ਵਿੱਚ ਇੰਨੀ ਤਾਕਤ ਹੀ, ਇਹ ਜਿੰਨੇ ਭਗਤ ਹੋਏ ਔਰ ਨਾਮ ਨੂੰ ਜਪ ਕੇ ਵੱਡਿਆਂ ਭਾਗਾਂ ਵਾਲੇ ਹੋਏ, ਵੱਡਿਆਂ ਭਾਗਾਂ ਵਾਲੇ, ਇਹ ਨਾਮ ਦੀ ਤਾਕਤ ਏ। ਤੇ ਜਿਨੀ ਐਸਾ ਹਰ ਨਾਮ ਨਾ ਚੇਤਿਓ, ਜਿਨ੍ਹਾਂ ਨੇ ਫਿਰ ਮਨੁੱਖਾ ਸਰੀਰ ਧਾਰਨ ਕਰਕੇ ਇਹੋ ਜਿਹਾ ਨਾਮ ਨਹੀਂ ਜਪਿਆ, ਨਾਮ ਨੂੰ ਛੱਡ ਕੇ ਹੋਰਨੀ ਪਾਸੇ ਟੁਰ ਪਏ।
ਹੋਰਨਾਂ ਪਾਸਿਆਂ ਨੂੰ ਤੁਰ ਪਏ। ਤੇ ਮਹਾਰਾਜ ਗੁਰੂ ਅਰਜਨ ਸਾਹਿਬ ਸੱਚੀ ਸਰਕਾਰ ਬਚਨ ਕਰਦੇ ਨੇ, ਕਹਿੰਦੇ ਸਿਮਰਤ ਵੇਦ ਪੁਰਾਨ ਪੁਕਾਰਨ ਪੋਥੀਆ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿਮਰਤੀਆਂ ਜਿਨ੍ਹਾਂ ਦੀ ਗਿਣਤੀ 27 ਆ, ਸੰਸਕ੍ਰਿਤ ਦੇ ਬੜੇ ਵੱਡੇ ਗ੍ਰੰਥ, ਵੇਦ ਜਿਨ੍ਹਾਂ ਦੀ ਗਿਣਤੀ 4 ਏ, ਹਰ ਸਾਮ ਰਿਗ ਜੁਜਰ ਅਥਰਬਨ। ਔਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪੁਰਾਣ ਜਿਨ੍ਹਾਂ ਦੀ ਗਿਣਤੀ 18, ਤੇ ਇਹ ਸਭ ਪੁਕਾਰਨ ਹੋਰ ਧਾਰਮਿਕ ਪੋਥੀਆਂ, ਗ੍ਰੰਥ ਆਦਿ ਪੁਸਤਕਾਂ, ਉਹ ਪੁਕਾਰ ਪੁਕਾਰ ਕੇ ਕਹਿੰਦੀਆਂ ਨੇ ਮਨੁੱਖ ਨੂੰ। ਜਿੰਨੇ ਗ੍ਰੰਥ ਆ ਨਾ, ਇਹ ਕਿਸੇ ਪੰਛੀ ਨੂੰ ਉਪਦੇਸ਼ ਨਹੀਂ ਦਿੰਦੇ, ਕਿਸੇ ਦਰਖਤ ਨੂੰ ਉਪਦੇਸ਼ ਨਹੀਂ ਦਿੰਦੇ, ਕਿਸੇ ਕੁੱਤੇ ਜਾਂ ਬਿੱਲੇ ਨੂੰ ਉਪਦੇਸ਼ ਨਹੀਂ ਦਿੰਦੇ, ਕਾਉ ਜਾਂ ਸ਼ੇਰ ਨੂੰ ਉਪਦੇਸ਼ ਨਹੀਂ ਦਿੰਦੇ। ਇਹ ਸਾਰੇ ਦੇ ਸਾਰੇ ਜਿੰਨੇ ਧਾਰਮਿਕ ਗ੍ਰੰਥ ਨੇ, ਧਾਰਮਿਕ ਲੋਕ ਨੇ, ਸਾਧੂ ਜਨ, ਰਿਸ਼ੀ ਜਨ, ਅਵਤਾਰ ਜਨ, ਉਹ ਸਮੂਹ ਸਾਰੇ ਮਨੁੱਖਤਾ ਨੂੰ ਉਪਦੇਸ਼ ਦਿੰਦੇ ਨੇ, ਮਨੁੱਖ ਨੂੰ ਸਮਝਾਉਂਦੇ। ਇਹ ਤਮਾਮ ਗ੍ਰੰਥ ਪੁਕਾਰ ਪੁਕਾਰ ਕੇ, ਇਹ ਉਚਾਰ ਉਚਾਰ ਕੇ ਕਹਿੰਦੇ ਨੇ। ਕੀ ਕਹਿੰਦੇ ਆ ਮਹਾਰਾਜ? ਕਹਿੰਦੇ ਇਹ ਸਭਨਾਂ ਨੂੰ ਇਹ ਦਰਸਾਉਂਦੇ ਨੇ ਕਿ ਨਾਮ ਬਿਨਾ ਸਭ ਕੂੜ। ਜੋ ਤੂੰ ਕੁਝ ਕਰਦਾ ਹੈ ਨਾ, ਨਾਮ ਨੂੰ ਛੱਡ ਕੇ, ਪ੍ਰਭੂ ਦੇ ਨੂੰ ਨਾਮ ਧਿਆਉਣਾ ਛੱਡ ਕੇ, ਸਾਰਾ ਕੂੜ ਦਾ ਪਸਾਰਾ ਹੈ। ਨਾਮ ਤੋਂ ਬਗੈਰ ਕੂੜ, ਰਾਜਾ ਕੂੜ, ਪਰਜਾ ਕੂੜ, ਸਭ ਸੰਸਾਰ ਕੂੜ, ਮੰਡਪ ਕੂੜ, ਮਾੜੀ, ਸਭ ਕੁਝ ਕੂੜ ਦਾ ਪਸਾਰਾ ਹੈ। ਨਾਮ ਤੋਂ ਬਿਨਾ, ਨਾਮ ਬਿਨਾ ਸਭ ਕੂੜ ਗਾਲੀ ਹੋਛੀਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਹੋਛੀਆਂ ਗੱਲਾਂ, ਝੂਠੀਆਂ ਗੱਲਾਂ, ਹੌਲੀਆਂ ਗੱਲਾਂ, ਤੁੱਛ ਗੱਲਾਂ ਨੇ। ਨਾਮ ਜਪਿਆ ਨਹੀਂ, ਨਾਮ ਆਰਾਧਿਆ ਨਹੀਂ, ਨਾਮ ਅੰਦਰ ਵਸਿਆ ਨਹੀਂ, ਤੇ ਗੱਲਾਂ ਵੱਡੀਆਂ ਵੱਡੀਆਂ ਕਰਦਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਤੋਂ ਬਿਨਾਂ ਸੱਜਣਾ ਜੋ ਮਰਜ਼ੀ ਤੂੰ ਕਰਦਾ ਫਿਰੇ, ਕੁਝ ਨਹੀਂ ਪੱਲੇ ਬਹਿਣਾ।
ਜੇ ਕਿਤੇ ਤੂੰ ਨਾਮ ਨਹੀਂ ਜਪਿਆ, ਕਹੇ ਮੈਂ ਸਿਮਰਤੀਆਂ ਪੜ੍ਹ ਲੀਆਂ, ਵੇਦ ਪੜ੍ਹ ਲਏ, ਪੁਰਾਨ ਪੜ੍ਹ ਲਏ, ਤਮਾਮ ਪੁਸਤਕਾਲ ਪੜ੍ਹ ਲਿਆ, ਉਹ ਗੱਲ ਨਾਮ ਦੀ ਕਰਦੇ ਨੇ, ਤੇਰੇ ਅੰਦਰ ਨਾਮ ਨਹੀਂ ਵਸਿਆ, ਤੇਰੇ ਪੱਲੇ ਕੁਝ ਨਹੀਂ ਪੈਣਾ। ਤੂੰ ਹਿਰਦੇ 'ਚ ਨਾਮ ਵਸਾ, ਜੋ ਕੁਝ ਵੀ ਕਰਦਾ ਹੈ ਉਹ ਤੇਰੇ ਕੰਮ ਨਹੀਂ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਤੇਰੇ ਪੱਲੇ ਕੇਵਲ ਨਾਮ ਪੈਣਾ ਹੀ। ਘਰ ਵਿੱਚ ਦੁੱਖ ਏ, ਜੀਵਨ ਵਿੱਚ ਦੁੱਖ ਏ, ਮਨ ਅੰਦਰ ਸੋਗ ਏ, ਤਨ ਵਿੱਚ ਰੋਗ ਏ, ਸਿਮਰਨ ਕਰਨ ਲੱਗ ਜਾਓ, ਸਿਮਰਨ ਕਰੋ, ਬਾਣੀ ਦਾ ਲੜ ਪਕੜੋ ਤੇ ਬਾਣੀ ਨੇ, ਸਿਮਰਨ ਨੇ ਅੰਦਰ ਸੰਤੁਸ਼ਟਤਾ ਦੇਣੀ ਹੈ, ਅੰਦਰ ਹਿੰਮਤ ਦੇਣੀ ਹੈ, ਅੰਦਰ ਪ੍ਰਫੁੱਲਤਾ ਬਖਸ਼ਿਸ਼ ਕਰਨੀ ਹੈ, ਜੀਵਨ ਅੰਦਰ ਹਰਿਆਵਲਤਾ ਆਉਣੀ ਹੈ। ਇਹ ਨਾਮ ਬਾਣੀ ਨੇ ਆ, ਹੋਰ ਕੋਈ ਮਨੁੱਖ ਨਹੀਂ। ਮਹਾਰਾਜ ਵੀ ਬਚਨ ਕਰਦੇ, ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ। ਔਰ ਬਾਣੀ ਦਾ ਲੜ ਪਕੜ ਤਾਂ ਪੱਲੇ ਕੁਝ ਪੈਣਾ ਹੀ। ਸੱਚੀ ਸਰਕਾਰ ਮਿਹਰ ਕਰਦੇ ਨੇ, ਬਹੁ ਸ਼ਾਸਤਰ ਬਹੁ ਸਿਮਰਤੀ, ਜਿੰਨੇ ਸ਼ਾਸਤਰ ਨੇ, ਜਿੰਨੀਆਂ ਸਿਮਰਤੀਆਂ ਨੇ, ਬਹੁ ਸ਼ਾਸਤਰ ਬਹੁ ਸਿਮਰਤੀ ਪੇਖੇ ਸਰਬ ਟੰਡੋਲ। ਸਾਰਿਆਂ ਦੀ ਖੋਜ ਕੀਤੀ, ਸਾਰਿਆਂ ਨੂੰ ਪੜ੍ਹ ਕੇ ਸੁਣ ਕੇ ਦੇਖਿਆ। ਪੂਜਿਸ ਨਾਹੀ ਹਰ ਹਰੇ, ਪੜ੍ਹ ਤਾਂ ਲਿਆ ਪਰ ਹਰੀ ਪਰਮਾਤਮਾ ਜੀ ਦਾ ਪੂਜਨ ਕਰਨਾ ਸੀ ਨਾ ਅੰਤਰਾਤਮੇ, ਉਹ ਨਹੀਂ ਕਰਦਾ। ਜੋ ਉਹਨਾਂ ਕਿਹਾ ਉਹ ਨਹੀਂ ਮੰਨਿਆ। ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ, ਉਹਨਾਂ ਦੀ ਗੱਲ ਨੂੰ ਮੰਨਦਾ ਨਹੀਂ, ਧਾਰਨ ਨਹੀਂ ਕਰਦਾ। ਗ੍ਰੰਥਾਂ ਨੇ ਜੋ ਸਮਝਾਇਆ ਹੈ ਉਹਨੂੰ ਜੀਵਨ ਅੰਦਰ ਲਾਗੂ ਕਰਨਾ ਹੈ, ਤਾਂ ਗੱਲ ਬਣਨੀ ਆ। ਮਹਾਰਾਜ ਮਿਹਰ ਕਰਦੇ, ਰੱਬ ਦਾ ਪੂਜਨ ਨਹੀਂ ਕਰਦਾ। ਔਰ ਪੂਜਸ ਨਾਹੀ ਹਰ ਹਰੇ, ਨਾਨਕ ਨਾਮ ਅਮੋਲ। ਨਾਮ ਅਮੋਲਕ ਹੈ ਔਰ ਉਹਦਾ ਆਰਾਧਨ ਕਰ, ਸਿਮਰਨ ਕਰ, ਯਾਦ ਕਰ ਉਹਨੂੰ। ਮਹਾਰਾਜ ਮਿਹਰ ਕਰਦੇ, ਨਾਮ ਬਿਨਾ ਝੂਠੇ ਕੁਸ਼ਲ ਕੁਸ਼ੋਤ, ਨਾਮ ਤੋਂ ਬਗੈਰ ਸਭ ਵਿਅਰਥ ਨੇ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਵੇਦ ਪੁਕਾਰੈ ਭਗਤ ਸਰੋਤ, ਭਗਤਾਂ ਦੀ ਸਰੋਤ, ਵੇਦਾਂ ਦੇ ਜਿੰਨੇ ਉਚਾਰਨ ਕਰਤਾ, ਜਿੰਨੇ ਵੇਦ, ਔਰ ਇਹ ਸਾਰੇ ਪੁਕਾਰ ਪੁਕਾਰ ਕੇ ਦੱਸਦੇ ਨੇ ਨਾਮ ਜਪ, ਉਹਦੇ ਤੋਂ ਬਗੈਰ ਨਹੀਂ ਪੱਲੇ ਪੈਣਾ। ਬਿਨ ਹਰ ਨਾਮ ਨਾ ਟੂਟਸ ਪਟਲ, ਮਾਇਆ ਦੀਆਂ ਫੰਦੀਆਂ, ਮਾਇਆ ਦੇ ਕਵਾੜ ਜਿਹੜੇ ਨੇ ਉਹ ਟੁੱਟਣੇ ਨਹੀਂ, ਜੰਜਾਲ ਜੇ ਨਾਮ ਨਹੀਂ ਜਪਿਆ। ਮਹਾਰਾਜ ਕਹਿੰਦੇ ਆ ਸੋਧੇ ਸਿਮਰਤ ਸਗਲ, ਭਾਵੇਂ ਸਾਰੀਆਂ ਸਿਮਰਤੀਆਂ ਸਾਰੇ ਵੇਦ ਸੋਧਦਾ ਰਹਿ, ਪੜ੍ਹ ਤਾਂ ਲਿਆ, ਪਰ ਹਿਰਦੇ 'ਚ ਨਾਮ ਨਹੀਂ ਜਪਣ ਲੱਗਾ। ਤੇ ਜਪਣ ਤੋਂ ਬਗੈਰ ਅੰਦਰੋਂ ਜੁੜਿਆ ਨਹੀਂ ਜਾਣਾ, ਅੰਦਰੋਂ ਤੁਰਿਆ ਨਹੀਂ ਜਾਣਾ। ਵਿਦਵਾਨ ਬਣ ਜਾਣਾ ਇੱਕ ਵੱਖਰੀ ਗੱਲ ਹੈ ਜੀ, ਪਰ ਅੰਦਰੋਂ ਸੁਰਤ ਕਰਕੇ ਜੁੜ ਜਾਣਾ ਬ੍ਰਹਮ ਨਾਲ ਇਹ ਇੱਕ ਵੱਖਰੀ ਗੱਲ ਆ। ਵਿਦਵਾਨ ਨੇ ਬਾਹਰੀ ਤੌਰ ਤੇ ਉਹਦੀ ਅਰਥਾਵਲੀ ਨੂੰ ਸਮਝ ਲਿਆ ਔਰ ਉਹਦੇ ਵਿਚਾਰ ਨੂੰ ਸਮਝ ਲਿਆ, ਮਿਲਦੇ ਪ੍ਰਮਾਣ ਲੈ ਲਏ ਨੇ, ਪਰ ਕਈ ਵਾਰ ਵਿਚਾਰ ਕਰਨ ਵਾਲਾ, ਲੈਕਚਰ ਦੇਣ ਵਾਲਾ ਵੱਖਰਾ ਪਿੱਛੇ ਰਹਿ ਜਾਂਦਾ ਤੇ ਸਰੋਤਾ ਸੁਣ ਕੇ ਅਭਿਆਸ ਕਰਕੇ ਉਦੋਂ ਅੱਗੇ ਪਹੁੰਚ ਜਾਂਦਾ ਹੈ, ਬ੍ਰਹਮ ਤੱਕ ਪਹੁੰਚ ਜਾਂਦਾ ਹੈ। ਬੇਸ਼ੱਕ ਉਹਨੂੰ ਬਾਹਰੋਂ ਅਰਥ ਤਾਂ ਨਹੀਂ ਆਉਂਦੇ, ਪਰ ਉਹ ਉੱਥੇ ਜਾ ਜੁੜਿਆ ਹੈ ਔਰ ਜਿਹਦੇ ਅਰਥਾਂ ਨੂੰ ਇੱਕ ਵਿਚਾਰਕ ਪੜਚੋਲ ਕਰਦਾ ਪਿਆ, ਉਸ ਬ੍ਰਹਮ ਨਾਲ ਜਾ ਮਿਲਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਦੇ ਨੇ, ਰੱਬ ਦੇ ਨਾਮ ਨਾਲ ਜੁੜ। ਜਿਹੜਾ ਨਾਮ ਜਪਦਾ ਹੈ ਉਹਦੇ ਤੁਲ ਕੋਈ ਨਹੀਂ। ਉਹ ਨਾਮ ਬਿਨਾ ਸਭ ਝੂਠ ਪ੍ਰਾਨੀ, ਪ੍ਰਾਣਾਧਾਰੀ ਜੀਵ ਨਾਮ ਤੋਂ ਬਗੈਰ ਸਭ ਝੂਠ ਦਾ ਪਸਾਰਾ ਹੀ, ਜੋ ਕੋਈ ਸੰਸਾਰ ਦੇ ਵਿੱਚ ਦਿਸਦਾ ਹੈ। ਮਹਾਰਾਜ ਮਿਹਰ ਕਰਦੇ ਨੇ, ਗੋਬਿੰਦ ਭਜਨ ਬਿਨ ਅਵਰ ਸੰਗ ਰਾਤੇ, ਪਰਮਾਤਮਾ ਦੇ ਨਾਮ ਤੋਂ ਬਗੈਰ ਹੋਰਨੀ ਜਗਾਵਾਂ ਤੇ ਆਪਣੇ ਚਿੱਤ ਨੂੰ ਲਾਇਆ ਹੈ ਤੇ ਉਹਨਾਂ ਜਗਾਵਾਂ ਤੇ ਰਤੇ ਮੱਤੇ ਨੇ। ਮਹਾਰਾਜ ਮਿਹਰ ਕਰਦੇ, ਸਭ ਮਾਇਆ ਮਨ ਮੂਠ ਪ੍ਰਾਨੀ, ਸਾਰੇ ਮਾਇਆ ਦੇ ਠੱਗੇ ਹੋਏ ਨੇ, ਜੰਜਾਲ ਵਿੱਚ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨਾਮ ਜਪੋ ਤਾਂ ਕਟੀਐ ਫਾਸਾ, ਜੇ ਨਾਮ ਜਪੇਗਾ ਤਾਂ ਤੇਰੀ ਫਾਂਸੀ ਕੱਟੀ ਜਾਣੀ ਹੈ, ਫਾਹੀ ਕੱਟੀ ਜਾਣੀ ਹੈ ਜਮਾਂ ਦੀ, ਨਹੀਂ ਤਾਂ ਨਹੀਂ ਉਹ ਕੱਟੀ ਜਾਣੀ। ਸਾਰਿਆਂ ਤੋਂ ਸਰਬੋਤਮ ਨਾਮ ਹੈ, ਨਾਮ ਦੇ ਤੁਲ ਕੋਈ ਨਹੀਂ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਬਚਨ ਕੀਤੇ, ਭਾਈ ਸਾਹਿਬ ਕਹਿੰਦੇ ਜੈਸੇ 68 ਤੀਰਥ ਪਰਸ ਕੀਓ, ਜੁਗ ਚਾਰ ਚੜਿਓ ਕੈਲਾਸ ਰਹਿਓ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਵੇਂ 68 ਤੀਰਥਾਂ ਤੇ ਕੋਈ ਇਸ਼ਨਾਨ ਕਰੇ ਜਾ ਕੇ, ਕਹੇ ਬਈ ਮੇਰੇ ਵਰਗਾ ਕੋਈ ਨਹੀਂ, ਮੈਂ 68 ਤੀਰਥਾਂ ਤੇ ਇਸ਼ਨਾਨ ਕੀਤਾ। ਕੋਈ ਕੈਲਾਸ਼ ਪਰਬਤ ਤੇ ਜਾ ਕੇ ਚਾਰ ਯੁੱਗ ਚੌਂਕੜਾ ਲਾ ਕੇ ਔਰ ਜਿਹੜਾ ਬੈਠਾ ਰਹੇ, ਬੜਾ ਸੁੰਦਰ ਚੌਂਕੜਾ ਮਾਰ ਕੇ ਉੱਥੇ ਸਜ ਕੇ ਬੈਠਾ ਰਹੇ। ਜੈਸੇ ਲਾਖ ਬਾਰ ਕੁਰਸ਼ੇਤਰ ਮੈਂ ਅਸਮੇਧ ਜਗ ਅਭੰਗ ਠਇਓ। ਭਾਈ ਗੁਰਦਾਸ ਸਾਹਿਬ ਕਹਿੰਦੇ ਕੁਰਸ਼ੇਤਰ ਦੀ ਧਰਤੀ ਤੇ ਜਾ ਕੇ ਲੱਖਾਂ ਵਾਰ ਅਸਮੇਧ ਜਗ ਕਰੇ ਤੇ ਕਹੇ ਵੀ ਮੇਰੇ ਵਰਗਾ ਕੌਣ, ਬੜਾ ਵੱਡਾ ਮੈਂ ਕਾਰਜ ਕੀਤਾ ਹੈ। ਭਾਈ ਸਾਹਿਬ ਕਹਿੰਦੇ ਜੈਸੇ ਕੋਟ ਬਰਸ ਤਪ ਉਰਧ ਮੁਖੀ ਬੈਸੰਤਰ ਮੈਂ ਤਨ ਦਾਹ ਦਇਓ। ਕਹਿੰਦੇ ਕੋਈ ਕਰੋੜਾਂ ਸਾਲ ਪੁੱਠਾ ਲਟਕ ਕੇ ਤਪ ਕਰਦਾ ਰਵੇ ਤੇ ਕਹੇ ਮੇਰੇ ਵਰਗਾ ਕੌਣ। ਤੇ ਕੋਈ ਚੌਗਿਰਦੇ ਜੇਠ ਹਾੜ ਦੇ ਦਿਨਾਂ ਚ ਲਾ ਕੇ ਧੂਣੀਆਂ ਤਪਦਾ ਰਵੇ ਤੇ ਕਹੇ ਮੇਰੇ ਵਰਗਾ ਕੌਣ, ਆਪਣੇ ਸਰੀਰ ਨੂੰ ਸਾੜੀ ਜਾਵੇ ਸੇਕ ਨਾਲ, ਕਹੇ ਬਈ ਬੜਾ ਵੱਡਾ ਮੈਂ ਕਾਰਜ, ਬੜਾ ਵੱਡਾ ਤਪਸਵੀ, ਤੇ ਲੋਕ ਉਹਦੀ ਬੜੀ ਜੈ ਜੈਕਾਰ ਕਰਨ। ਕਹਿੰਦੇ ਭਾਵੇਂ ਇੱਕ ਦੂ ਇੱਕ ਸੰਸਾਰ ਪੱਖ ਤੇ ਕੰਮ ਵੱਡੇ, ਤੇ ਕਹਿਣ ਵਾਲੇ ਕਹਿੰਦੇ ਬਈ ਅਸੀਂ ਬਹੁਤ ਕੁਝ ਵੱਡਾ ਕੀਤਾ ਹੈ, ਪਰ ਭਾਈ ਗੁਰਦਾਸ ਸਾਹਿਬ ਕਹਿੰਦੇ ਪੁੰਨਾ ਫੇਰ ਕਹਿੰਦੇ ਅੰਮ੍ਰਿਤ ਨਾਮ ਵਿਸ਼ੇਸ਼ ਇਤੀ। ਭਾਈ ਸਾਹਿਬ ਕਹਿੰਦੇ ਇਹਨਾਂ ਸਾਰਿਆਂ ਨਾਲੋਂ 68 ਤੀਰਥਾਂ ਦਾ ਇਸ਼ਨਾਨੀ, ਕੈਲਾਸ਼ ਪਰਬਤ ਤੇ ਚੌਂਕੜੇ ਲਾ ਕੇ ਤਪ ਕਰਨ ਵਾਲਾ, ਕੁਰਸ਼ੇਤਰ ਵਿੱਚ ਅਸਮੇਧ ਜਗ ਕਰਨ ਵਾਲਾ, ਕਹਿੰਦੇ ਪੁੱਠਾ ਲਟਕ ਕੇ ਤਪ ਕਰਨ ਵਾਲਾ, ਧੂਣੀਆਂ ਤਪਣ ਵਾਲਾ, ਕਹਿੰਦੇ ਇਹਨਾਂ ਸਾਰਿਆਂ ਨਾਲੋਂ ਵਿਸ਼ੇਸ਼ਤਾ ਰੱਖਦਾ ਹੈ, ਸਰਬੋਤਮ ਮੇ ਵੱਡਾ ਹੈ ਨਾਮ ਅੰਮ੍ਰਿਤ, ਮ੍ਰਿਤੂ ਦਾ ਭੈ ਗਵਾ ਦੇਣ ਵਾਲਾ, ਪਰਮਾਤਮਾ ਵਿੱਚ ਮਿਲਾ ਦੇਣ ਵਾਲਾ ਉਹ ਨਾਮ ਹੈ ਜਿਨ ਏਕ ਬਾਰ ਸ੍ਰੀ ਵਾਹਿਗੁਰੂ ਕਹਿਓ। ਕਹਿੰਦੇ ਇੱਕ ਪਾਸੇ ਕੋਈ ਇੱਕ ਵਾਰੀ ਕਹਿ ਦੇਵੇ ਸਤਨਾਮ ਵਾਹਿਗੁਰੂ, ਇੱਕ ਪਾਸੇ ਜਿੰਨਾ ਚਿਰ ਮਰਜ਼ੀ ਤਪ ਕਰਦੇ ਰਹਿਣ, ਵਾਹਿਗੁਰੂ ਕਹਿਣ ਵਾਲਾ ਉਹਦਾ ਮਹਾਤਮ ਫੇਰ ਵੀ ਵੱਡਾ ਹੈ, ਉਹਦੇ ਤੁਲ ਇਹ ਸਾਰੇ ਨਹੀਂ ਪੁੱਜ ਸਕਦੇ। ਇਸ ਕਰਕੇ ਮਹਾਰਾਜ ਕਹਿੰਦੇ ਨੇ ਇਹ ਨਾਮ ਜਪ, ਨਾਮ ਜਪੇਂਗਾ ਤੇ ਦੁੱਖ ਦੂਰ ਹੋਣੇ ਆ। ਸਿਮਰਤ ਸ਼ਾਸਤਰ ਸੋਧ ਦੇਖ ਊਤਮ ਹਰ ਦਾਸਾ।
ਸਾਰੀ ਸਿਮਰਤੀਆਂ ਸ਼ਾਸਤਰ ਸੋਧ ਸੋਧ ਦੇਖੇ, ਸਾਰਿਆਂ ਨਾਲੋਂ ਉਤਕ੍ਰਿਸ਼ਟ ਹਰੀ ਦੇ ਦਾਸ, ਰੱਬ ਦੇ ਪਿਆਰੇ। ਤੇ ਰੱਬ ਦੇ ਪਿਆਰੇ ਕੌਣ ਨੇ? ਜਿਹੜੇ ਜਪਣ ਵਾਲੇ, ਜੁੜੇ ਹੋਏ, ਤੁਰੇ ਹੋਏ। ਨਾਨਕ ਨਾਮ ਬਿਨਾ ਕੋ ਥਿਰ ਨਹੀਂ, ਨਾਮੇ ਬਲ ਜਾਸਾ। ਮਹਾਰਾਜ ਕਹਿੰਦੇ ਜਿਹੜਾ ਰੱਬ ਦਾ ਪਿਆਰਾ ਹੈ ਨਾ, ਉਹਦੀ ਸੁਰਤ ਦੀ ਸਥਿਰਤਾ, ਉਹਦੇ ਅੰਦਰ ਆਤਮੇ ਦੀ ਸਥਿਰਤਾ, ਇਹ ਨਾਮ ਤੋਂ ਬਿਨਾ ਨਹੀਂ। ਨਾਮ ਦੇ ਕਾਰਨ ਉਹ ਭਗਵਾਨ ਵਿੱਚ ਟਿਕਿਆ ਹੋਇਆ ਹੈ ਤੇ ਇਸ ਕਰਕੇ ਨਾਮ ਤੋਂ ਬਲ ਜਾਂਦੇ ਆ, ਬਲਿਹਾਰ ਜਾਂਦੇ ਆ ਉਹ ਪਰਮਾਤਮਾ ਦੇ ਨਾਮ ਤੋਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦਾ ਨਾਮ ਜਪ। ਤਾਂ ਹੀ ਸਾਹਿਬ ਕਹਿੰਦੇ ਗੁਣ ਗੋਬਿੰਦ ਗਾਇਓ ਨਹੀਂ ਜਨਮ ਆਕਾਰਥ ਕੀਨ। ਉਹਦਾ ਨਾਮ ਜਪ, ਉਹਦੇ ਗੁਣਾਂ ਨੂੰ ਗਾ, ਤਾਂ ਤੇਰਾ ਆਇਆ ਹੋਇਆ ਸਫਲਾ ਹੋਣਾ ਹੀ, ਜੀਵਨ ਅੰਦਰ ਸਫਲਤਾ ਹਾਸਲ ਹੋਣੀ ਓ। ਜੇ ਨਾਮ ਨਹੀਂ ਨਾ ਜੀਵਨ ਵਿੱਚ ਜਪਿਆ ਤੇ ਜੋ ਮਰਜ਼ੀ ਕਰਦਾ ਫਿਰੇ, ਤੇਰੇ ਪੱਲੇ ਕੁਝ ਨਹੀਂ ਹੋਣਾ। ਨਾਮ ਨਾ ਜਪਣਾ ਐਉਂ ਹੈ, ਕਿਸੇ ਨੇ ਬਹੁਤ ਜ਼ਮੀਨ ਨੂੰ ਵਾਹਿਆ, ਪਾਣੀ ਲਾਇਆ ਔਰ ਉਹਨੂੰ ਵਾਹਿਆ, ਉਹਦੇ 'ਚ ਖਾਦ ਪਾਈ ਚੰਗੀ, ਉਹਨੂੰ ਵਾੜ ਚੰਗੀ ਕੀਤੀ, ਦਰਵਾਜ਼ਾ ਲਾ ਦਿੱਤਾ ਤੇ ਸਭ ਕੁਝ ਲਾ ਕੇ ਫਿਰ ਆਪ ਰਖਵਾਲੀ ਕਰਨ ਬੈਠ ਗਿਆ। ਤੇ ਕੋਈ ਤੁਰਿਆ ਆਇਆ ਆਦਮੀ ਆ ਕੇ ਕਹਿੰਦਾ ਬਈ ਫਲਾਨਾ ਸਿਆਂ ਇੱਥੇ ਬੈਠਾ? ਕਹਿਣ ਲੱਗਾ ਹਾਂ, ਖੇਤੀ ਦੀ ਰਾਖੀ। ਉਹ ਕਹਿੰਦਾ ਕੀ ਬੀਜਿਆ ਕੀ ਹੈ? ਕਹਿਣ ਲੱਗਾ ਬਈ ਬੀਜਿਆ ਤਾਂ ਅਜੇ ਕੁਝ ਨਹੀਂ ਹੈ, ਮੈਂ ਰਾਖੀ ਖੇਤੀ ਦੀ ਬੈਠਾ। ਕਹਿੰਦਾ ਖੇਤੀ ਖਾਕ ਏ? ਕਹਿੰਦਾ ਨਹੀਂ, ਮੈਂ ਪਾਣੀ ਬੜਾ ਅੱਛਾ ਲਾਇਆ, ਵੱਤਰ ਚੰਗਾ ਸੀ, ਵਾਹੀ ਆ ਦੋ ਤਿੰਨ ਵਾਰੀ, ਸੁਹਾਗਾ ਫੇਰਿਆ, ਖਾਦ ਵੀ ਬਹੁਤ ਪਾ ਦਿੱਤੀ ਏ, ਵਾੜ ਵੀ ਕਰ ਦਿੱਤੀ ਆ ਤੇ ਰਖਵਾਲੀ ਵੀ ਬੈਠ ਗਿਆ ਹੈ। ਤੇ ਉਹ ਸਿਆਣਾ ਪੁਰਸ਼ ਕਹਿੰਦਾ ਜਦੋਂ ਬੀਜ ਹੀ ਨਹੀਂ ਉਹ ਪਾਇਆ ਤੇ ਇਹਦੇ ਵਿੱਚੋਂ ਕੀ ਖਾਕ ਉਗਣੀ ਆ? ਗੁਸਤਾਖੀ ਮਾਫ, ਸਤ ਸੰਗਤ ਵਿੱਚ ਆਉਣਾ, ਕਥਾ ਕਰਨੀ, ਕਥਾ ਸੁਣਨੀ ਔਰ ਧਾਰਮਿਕ ਕਰਮ ਕਰਨੇ, ਸੇਵਾ ਕਰਨੀ, ਸਿਮਰਨ ਕਰਨਾ, ਇਹ ਸਾਰਾ ਜ਼ਮੀਨ ਵੱਤਰ ਕਰਨੀ ਹੈ, ਜ਼ਮੀਨ ਵੱਤਰ ਕਰਨੀ। ਤੇ ਇਹਦੇ ਅੰਦਰ ਨਾਮ ਬੀਜ ਸੰਤੋਖ ਸੁਹਾਗਾ ਰਖ ਗਰੀਬੀ ਵੇਸ, ਤੇ ਨਾਮ ਅਸੀਂ ਕਦੇ ਜਪਿਆ ਹੀ ਨਹੀਂ। ਜਪੋ ਤਾਂ ਏਕੋ ਨਾਮਾ, ਔਰ ਉਹ ਅਸੀਂ ਜਪਿਆ ਨਹੀਂ। ਜਪ ਮਨ ਮੇਰੇ ਗੋਬਿੰਦ ਕੀ ਬਾਣੀ, ਉਹ ਅਸੀਂ ਕਦੇ ਜਪਿਆ ਹੀ ਨਹੀਂ। ਔਰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਬੀਜ ਅੰਦਰ ਪਾ ਜੀਵਨ।